ਬਟਾਲਾ ਦੇ ਇਤਿਹਾਸਿਕ ਜੋੜ ਮੇਲੇ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲਖਣੀ ਦੇਵੀ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਬਟਾਲਾ ਦੇ ਐਸਐਸਪੀ ਸਾਹਿਬ ਸੁਹੇਲ ਨੂੰ 29 ਅਤੇ 30 ਨੂੰ ਲੱਗਣ ਵਾਲੇ ਜੋੜ ਮੇਲੇ ਸੰਬੰਧੀ ਗੁਰਿੰਦਰਪਾਲ ਸਿੰਘ ਗੋਰਾ ਤੇ ਸਮੁੱਚੀ ਟੀਮ ਵੱਲੋਂ ਸੱਦਾ ਪੱਤਰ ਦਿੱਤਾ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੇ ਜਰਕਮਾ ਦਾਸ ਸੁਲਖਣੀ ਦੇ ਵਿਆਹ ਪੁਰਬ ਦੀ ਸਮੁੱਚੀ ਨਾਨਕ ਨਾਮ ਲੈਵਾ ਸੰਗਤ ਨੂੰ ਮੈਂ ਆਪਣੇ ਵੱਲੋਂ ਆਪਣੇ ਸਾਥੀਆਂ ਵੱਲੋਂ ਮੈਂਬਰ ਸਾਹਿਬਾਨ ਵੱਲੋਂ ਸਾਰਿਆਂ ਵੱਲੋਂ ਦਾਖਲਾ ਖੋਦਾਈ ਦੇਣਾ ਔਰ ਬੇਨਤੀ ਕਰਨੀ ਚਾਹੁੰਨਾ ਕਿ ਹਰ ਸਾਲ ਦੀ ਤਰ੍ਹਾਂ 29 ਅਗਸਤ ਤੇ 30 ਅਗਸਤ ਨੂੰ ਧੰਗੁਰ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਵਿਆਹ ਪਰੋਦਾ ਜੋੜ ਮੇਲਾ ਬਟਾਲੇ ਦੀ ਧਰਤੀ ਤੇ ਗੁਰਦੁਆਰਾ ਬੇਰਸਾਬ ਸultanpur ਮੋਦੀ ਦੀ ਧਰਤੀ ਤੇ ਮਨਾਇਆ ਜਾ ਰਿਹਾ 29 ਦੀ ਨੂੰ ਇੱਕ ਮਹਾਨ ਨਗਰ ਕੀਰਤਨ ਜਿਹੜਾ ਉਹ ਗੁਰਦੁਆਰਾ ਬੇਰਸਾਬ ਤੋਂ ਆਰੰਭ ਹੋ ਕੇ ਬਟਾਲੇ ਪਹੁੰਚਣਾ 30 ਅਗਸਤ ਨੂੰ ਗੁਰਦੁਆਰਾ ਡੇਰਾ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ ਆਰੰਭ ਹੋ ਕੇ ਸਾਰੇ ਸ਼ਹਿਰ ਦੀ ਪ੍ਰਕਰਮਾਤ ਕਰਕੇ ਸ਼ਾਮ ਨੂੰ ਮੁੜ ਕੇ ਗੁਰਦੁਆਰਾ ਡੇਰਾ ਸਾਹਿਬ ਉਹਦੀ ਸਮਾਪਤੀ ਹੋਣੀ ਸਮੂਹੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਵਿਆਹ ਸਮਾਗਮਾਂ ਦੇ ਵਿੱਚ ਵੱਧ ਵੱਧ ਸਹਿਯੋਗ ਵੀ ਕਰੋ ਔਰ ਸਾਰੇ ਰਲ ਕੇ ਪ੍ਰਬੰਧ ਨੂੰ ਸੰਭਾਲ ਕੇ ਨਗਰ ਕੀਰਤ ਨੂੰ ਟਾਈਮ ਨਾਲ ਪਹੁੰਚਾਉਣ ਦਾ ਅਪਰਾਲਾ ਵੀ ਕਰੀਏ ਅਸੀਂ ਹਰ ਸਾਲ ਹੀ ਸਾਰੇ ਇਕੱਤਰ ਹੋ ਕੇ ਆਪਣੇ ਮੈਨੇਜਰ ਸਾਹਿਬਾਨ ਦੇ ਨਾਲ ਮੈਂਬਰ ਸਾਹਿਬ ਦੋਵੇਂ ਅਸੀਂ एसएसबी साहब ਕੋਲ ਇਥੋਂ ਦੇ ਹੋਰ ਪ੍ਰਸ਼ਾਸਨ ਅਧਿਕਾਰੀਆਂ ਕੋਲ ਨੇ ਆ ਜਾਈ ਐਸਐਸਬੀ ਸਾਹਿਬ ਨੂੰ ਵਿਸ਼ੇਸ਼ ਕਰਕੇ ਮਿਲੇ ਆ ਉਹਨਾਂ ਨਾਲ ਮੁਲਾਕਾਤ ਕੀਤੀ ਉਹਨਾਂ ਨੂੰ ਸੱਦਾ ਪੱਤਰ ਵੀ ਦਿੱਤਾ ਔਰ ਆਉਣ ਵਾਲੇ ਦਿਨਾਂ ਜਿਹੜੇ ਪ੍ਰਬੰਧ ਕਰਨੇ ਨੇ ਉਹਦੇ ਲਈ ਵੀ ਉਹਨਾਂ ਨੂੰ ਬੇਨਤੀ ਕੀਤੀ ਹੈ ਪੂਰਨ ਭਰੋਸਾ ਐਸਐਸਬੀ ਸਾਹਿਬ ਨੇ ਦਿੱਤਾ ਹੈ ਕਿ ਗੁਰੂ ਦੀ ਕਿਰਪਾ ਨਾਲ ਪ੍ਰਮਾਤਮਾ ਦੀ ਰਹਿਮਤ ਨਾਲ ਇਹ ਮਾਲਕ ਆਪ ਵਿੱਚ ਖੋ ਕੇ ਸਾਰੇ ਕਾਰਜ ਸੰਪੂਰਨ ਕਰਾਉਣਗੇ ਅਸੀਂ ਵੀ ਅਰਦਾਸ ਕਰਨੇ ਆ ਕਿ ਸੱਚੇ ਪਾਤਸ਼ਾਹ ਇਹ ਜਿਹੜੇ ਕਾਰਜ ਵਿਆਹਪੁਰਬ ਤੇ ਆ ਰਹੇ ਨੇ ਨਰ ਵਿਗੰਤਤਾ ਤਾਇਤ ਸੰਪੂਰਨ ਹੋਣ ਅਸੀਂ ਵਿਸ਼ਵਾਸ ਵੀ ਕਰਨੇ ਆ ਅਸੀਂ ਭਰੋਸਾ ਵੀ ਕਰਨੇ ਆ ਉਹਨਾਂ ਨੇ ਸਾਨੂੰ ਵਿਸ਼ਵਾਸ ਤੇ ਭਰੋਸਾ ਦਿੱਤਾ ਵੀ ਏ ਆਉਣ ਵਾਲੇ ਦਿਨਾਂ ਚ ਹੋਰ ਮੀਟਿੰਗਾਂ ਹੋਣਗੀਆਂ ਜਿਹੜੇ ਡੀਸੀ ਸਾਹਿਬ ਨਾਲ ਐਸਪੀਐਮ ਸਾਹਿਬ ਨਾਲ ਉਹਦੇ ਚ ਵੀ ਬਾਕੀ ਵਿਚਾਰਾ ਕੀਤੀਆਂ ਜਾਣਗੀਆਂ ਸੋ ਅੱਜ ਕੇਵਲ ਤੇ ਕੇਵਲ ਇਹ ਐਸਐਸਪੀ ਸਾਹਿਬ ਨੂੰ ਗੁਰਦੁਆਰਾ ਸਾਹਿਬ ਚ ਜੋ ਜੋੜ ਮੇਲਾ ਚੱਲ ਰਿਹਾ ਉਹਦੇ ਪਰਿਵਾਰ ਸਮੇਤ ਸ਼ਮੂਲੀਅਤ ਕਰਕੇ ਨਾ ਤਮਸਤ ਹੋਣ ਦੀ ਬੇਨਤੀ ਕੀਤੀ ਏ ਉਹਨਾਂ ਨੂੰ ਪ੍ਰਵਾਨ ਕੀਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਆਂ ਡਿਪੂਟੀ ਦੇ ਤੌਰ ਤੇ ਇਹ ਚੀਜ਼ ਦੱਸੀ ਅਸੀਂ ਮਿਕਾ ਜਿਹੜਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਜਿਹੜਾ ਵਿਆਹ ਤੇ ਲਾਅਨ ਆਰਡਰ ਤੇ ਸਾਰੀ ਗੱਲ ਜਿਹਦਾ ਸਤਿ ਅੱਗੇ ਕਰਦੇ ਨੇ ਸਾਰੇ ਇਦਾਂ ਹੀ ਆਰਕ ਜੀ ਉਹਨਾਂ ਸਾਨੂੰ ਭਰੋਸਾ ਦਿੱਤਾ ਇਹ ਇਦਾਂ ਹੀ ਹੋਏਗੀ ਤੇ ਉਹਨਾਂ ਮੀਟਿੰਗ ਨੂੰ ਵੀ ਕਹੀ ਇੱਕ ਮੀਟਿੰਗ ਛੇਤੀ ਬੁਲਾ ਲਾਂਗੇ ਆਪਾਂ ਮੀਟਿੰਗ ਬੁਲਾ ਕੇ ਫਿਰ ਸਾਰੇ ਸਿਵਲ ਪ੍ਰਸ਼ਾਸਨ ਦੇ ਜੀ ਸਾਹਿਬ ਵੀ ਆ ਜਾਣਗੇ ਤੇ ਸਾਰੇ ਅਧਿਕਾਰੀ ਦੂਜੇ ਵੀ ਆ ਜਾਣਗੇ ਉਹ ਸਾਰੇ ਨਾਲ ਸਾਹਮਣੇ ਆਪਾਂ ਨੂੰ ਸਾਹਮਣੀ ਗੱਲ ਹੋ ਜਾਏਗੀ ਤੇ ਸਾਰੇ ਪ੍ਰਬੰਧ ਜਿਹੜਾ ਆਪਾਂ ਨੂੰ ਸਹੀ ਕਰਨਗੇ ਦੋਵੇਂ ਮੈਂਬਰ ਮਿਲੇ ਆਂ ਦੋਨ ਸਾਨੂੰ ਨੇ ਪੂਰਾ ਭਰੋਸਾ ਦਿੱਤਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਪਰ ਇਹਨਾਂ ਦੇ ਹੱਥ ਰੱਖੇ ਤਾਂ ਦੂਸੀ ਬਖਸ਼ੇ ਸਾਰੇ ਜਗਤ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਆਂ ਇਹ ਬਟਾਲੇ ਦੀ ਧਰਤੀ ਕਰਮਾਂ ਵਾਲੀ ਜਿਸੇ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਜਿਸ ਚਰਨ ਸੂਪਰਾਵਤ ਧਰਤੀ ਇਹ ਮਹਾਰਾਜ ਸੱਚਾ ਪਾਤਸ਼ਾਹ ਇਹ ਗੁਰੂ ਸਾਰੇ ਪਰਿਵਾਰ ਨੂੰ ਸਾਰੇ ਬਟਾਲੇ ਨੂੰ ਆਸੇ ਪਾਸੇ ਸੰਗਤ ਨੂੰ ਆਪਣੇ ਚਰਨ ਦੀ ਕਲਾ ਬਖਸ਼ੇ ਬਹੁਤਾ ਕੋਈ ਨਾ ਕੀ ਦਾ ਫਦੇ ਬਣਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ